ਵੇਰੀਫਾਈ ਕੀਤਾ ਤਾਂ ਉਹਦੇ ਕੋਲੋਂ 255 ਗ੍ਰਾਮ ਜਿਹੜੀ ਹੈਗੀ ਹੈ ਹਿਰੋਇਨ ਉਹਦੇ ਕੋਲੋਂ ਬਰਾਮਦ ਹੋਈ ਤੇ ਜਦੋਂ ਉਹਨੂੰ ਹੋਰ ਡੂੰਘਾਈ ਨਾਲ ਪੁੱਛ ਕੇ ਚਿੱਤੀ ਤੇ ਉਹਨੇ ਦੱਸਿਆ ਜੀ ਉਹਦੇ ਘਰ ਦੇ ਵਿੱਚ ਉਹਨੇ ਹੋਰ ਜਿਹੜੀ ਹੈਗੀ ਹੈ ਹਿਰੋਇਨ ਲੁਕਾਈ ਹੋਈ ਹੈ ਆਪਣੀ ਉਹਦੇ ਘਰ ਗਏ ਉਹ ਸਲੇਮਟਾਪ ਨੇ ਨੇੜੇ ਹੀ ਉਹਦਾ ਘਰ ਹੈਗਾ ਚੌਕ ਦੇ ਉੱਥੇ ਹੋਰ ਆਪਾਂ ਨੂੰ 4 ਕਿਲੋ 750 ਗ੍ਰਾਮ ਜਿਹੜੀ ਹੈਗੀ ਹੈ ਹੋਰ ਆਪਾਂ ਨੂੰ ਉਹਦੇ ਚੋਂ ਹਿਰੋਇਨ 4 ਕਿਲੋ 755 ਗ੍ਰਾਮ ਹੈਰੋਇਨ ਫਿਰ ਹੋਰ ਉਸ ਤੋਂ ਬਾਅਦ ਬਰਾਮਦ ਹੋਈ। ਉਸ ਇਹ ਜਿਹੜੀ ਜਿੰਨਾ ਵੀ ਸਮਾਨ ਆਂਦਾ ਸੀਗਾ ਇਹਦੇ ਲਿੰਕ ਜਿਹੜੇ ਹੈਗੇ ਪਾਕਿਸਤਾਨ ਨਾਲ ਜੁੜੇ ਹੋਏ ਆ। ਇਹਦੇ ਕੋਲ ਪ੍ਰਾਪਰਟੀਆਂ ਹੈਗੀਆਂ ਉਹਨੇ ਸਾਰਿਆਂ ਦੀ ਡਿਟੇਲ ਸਾਡੀ ਜੀ ਟੀਮ ਹੈ ਉਹ ਤਿਆਰ ਕਰ ਰਹੀ ਹੈ। ਉਹ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਵੀ ਹੋਏਗਾ ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਂਗੇ। ਸਾਡੀ ਜਿਹੜੀ ਸੀਆਈਏ ਬੰਦੀ ਟੀਮ ਸੀਗੀ ਜਿਹਨੂੰ ਆਪਣੇ ਰਜੇਸ਼ ਜੀ ਤੇ ਇਹਨਾਂ ਦੇ ਨਾਲ ਸੋਨ ਸੀਗੇ ਇੰਸਪੈਕਟਰ ਸਾਹਿਬ ਉਹ ਡੀਲ ਕਰੇ ਲੀਡ ਕਰ ਰਹੇ ਸੀਗੇ ਉਹ ਟੀਮ ਜਦੋਂ ਸਲੇਮ ਟਾਵਰੀ ਜਿਹੜਾ ਸ਼ੋਕਨਗਰ ਹੈ ਖਜੂਰਚੌਕ ਕੋਲੇ ਜਦੋਂ ਇਹ ਗਸ਼ਤੇ ਸੀਗੇ ਤੇ ਇਹਨਾਂ ਨੂੰ ਕਰੀਬ ਸ਼ਾਮੀ 4-5 ਵਜੇ ਦੀ ਗੱਲ ਹੈ ਇੱਕ ਬੰਦਾ ਇਹਨਾਂ ਨੂੰ ਸਸਪੀਸ਼ੀਅਸ ਜਿਹੜੀ ਹੈ ਹਾਲਤ ਦੇ ਵਿੱਚ ਲਿਖਿਆ ਤੇ ਇਹਨਾਂ ਆਪਣੀ ਟੀਮ ਨਾਲ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੋਂ ਪੁੱਛ ਕੇ ਜਿੱਤੀ ਜੇ ਜਦੋਂ ਉਹਨੂੰ ਚੈੱਕ ਕੀਤਾ ਉੱਥੇ ਮੌਕੇ ਤੇ ਸਾਡੇ ACP ਸਾਹਿਬ ਵੀ ਆਏ ਸੀਗੇ अशोक ਜੀ ਤੇ ਵੈਰੀਫਾਈ ਕੀਤਾ ਤਾਂ ਉਹਦੇ ਕੋਲੋਂ 255 ਗ੍ਰਾਮ ਜਿਹੜੀ ਹੈਗੀ ਹੈ ਹਿਰੋਇਨ ਉਹਦੇ ਕੋਲੋਂ ਬਰਾਮਦ ਹੋਈ ਤੇ ਜਦੋਂ ਉਹਨੂੰ ਹੋਰ ਡੂੰਘਾਈ ਨਾਲ ਪੁੱਛ ਕੇ ਚ ਕੀਤੀ ਤੇ ਉਹਨੇ ਦੱਸਿਆ ਜੀ ਉਹਦੇ ਘਰ ਦੇ ਵਿੱਚ ਉਹਨੇ ਹੋਰ ਜਿਹੜੀ ਹੈਗੀ ਹੈ ਹਿਰੋਇਨ ਾਂ ਲੁਕਾਈ ਹੋਈ ਹੈ ਫਿਰ ਨਾਲ ਹੀ ਸਾਡੀ ਟੀਮ ਉਹਦੀ ਸਾਰੀ ਕਨਸੈਂਟ ਫਾਰਮ ਵਗੈਰਾ ਲੈ ਕੇ ਫਿਰ ਆਪਣੀ ਉਹਦੇ ਘਰ ਗਏ ਉਹ ਸਲੇਮਟਾਪ ਵੀ ਨੇੜੇ ਹੀ ਉਹਦਾ ਘਰ ਹੈਗਾ ਚੌਕ ਦੇ ਉੱਥੇ ਹੋਰ ਆਪਾਂ ਨੂੰ 4 ਕਿਲੋ 750 ਗ੍ਰਾਮ ਜਿਹੜੀ ਹੈਗੀ ਹੈ ਹੋਰ ਆਪਾਂ ਨੂੰ ਉਦੇ ਚੋ ਹੀਰੋਇਨ 4 ਕਿਲੋ 755 ਗ੍ਰਾਮ ਹੀਰੋਇਨ ਫਿਰ ਹੋਰ ਉਸ ਤੋਂ ਬਾਅਦ ਬਰਾਮਦ ਹੋਈ ਜਿਹੜਾ ਦੋਸ਼ੀ ਹੈ ਇਹਦਾ ਨਾਮ ਕਬਰਪਾਲ ਹੈ ਇਸ ਦੋਸ਼ੀ ਤੇ ਪਹਿਲੇ ਵੀ ਜਿਹੜਾ ਹੈਗਾ ਆਪਣਾ ਟੱਬਾ ਠਾਣੇ ਇਸ ਤੇ 50 ਦਰਜੇ ਐਨਡੀਪੀਐਸ ਦਾ ਉਹਦੇ ਵਿੱਚ 15 ਗ੍ਰਾਮ ਹੀਰੋਇਨ ਇਹਦੇ ਚੋਂ ਬਰਾਮਦ ਹੋਈ ਸੀ ਬੰਦੇ ਤੋਂ ਉਸ ਉਸ ਪਰਚੇ ਦੇ ਵਿੱਚ ਇਹ 2022 ਦੇ ਵਿੱਚ ਲੁਧਿਆਣਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਬੇਸਿਕਲੀ ਜਦੋਂ ਆਪਾਂ ਇਹਦੀ ਸਾਰੀ ਤਫਤੀਸ਼ ਕੀਤੀ ਸਾਰਾ ਕੁਝ ਹੁਣ ਅਸੀਂ ਦੇਖ ਰਹੇ ਹਾਂ ਕਿ ਕਿਉਂਕਿ 27 ਤਾਰੀਖ ਨੂੰ ਅਸੀਂ ਇਹਨੂੰ ਜੱਜਕਾਲ ਜੱਸਾਪੁਰ ਪੇਸ਼ ਕੀਤਾ ਸੀ ਉਹਨਾਂ ਨੇ 2 ਦਿਨ ਦੀ ਰਿਮਾਂਡ ਦਿੱਤੀ ਸੀ ਹੁਣ ਪਰਸੋਂ ਅਸੀਂ ਕੱਲ ਅਸੀਂ ਫਿਰ ਇਹਨੂੰ ਪੇਸ਼ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਹੁਣ ਸਾਹਮਣੇ ਆਈ ਹੈ ਬਿਕੋਜ਼ ਇਹ ਜਿਹੜੀ ਜਿੰਨਾ ਵੀ ਸਮਾਨ ਆਂਦਾ ਸੀਗਾ ਇਹਦੇ ਲਿੰਕ ਜਿਹੜੇ ਹੈਗੇ ਪਾਕਿਸਤਾਨ ਨਾਲ ਜੁੜੇ ਹੋਏ ਆ ਇਹਦੇ ਵਿੱਚ ਇੱਕ ਹੋਰ ਬੰਦਾ ਸੀਗਾ ਜਿਹਦਾ ਕੀ ਨਾਮ ਹੈ ਸैम ਉਹ ਬੰਦਾ ਇਹਦੇ ਨਾਲ ਪਹਿਲੇ ਇਹਦੇ ਨਾਲ ਮਿਲ ਕੇ ਕੰਮ ਕਰਦਾ ਸੀਗਾ ਬਟ ਪਿਛਲੇ ਕੁਝ ਮਹੀਨਾ ਤੋਂ ਉਹ ਬੰਦਾ ਵੀ ਵਿੱਚ ਫਰਾਰ ਹੈ ਤੇ ਫਿਰ ਇਹਨਾਂ ਸਿੱਧੇ ਹੀ ਉਧਰਲੇ ਬੰਦਿਆਂ ਨਾਲ ਸਿੱਧੇ ਹੀ ਤਾਲਮੇਲ ਕਰ ਲਿਆ ਤੇ ਇਹ ਪਿਛਲੇ 4-5 ਸਾਲ ਤੋਂ ਇਹ ਨਸ਼ਾ ਚਿੱਟਾ ਆਪ ਵੀ ਪਿੰਦਾ ਸੀ ਤੇ ਵੇਚਦਾ ਵੀ ਸੀ ਤੇ ਇਸੇ ਲੜੀ ਦੇ ਵਿੱਚ ਪਿਛਲੇ ਕੁਝ ਸਮਾਂ ਪਹਿਲੇ ਇਹ ਉੱਥੇ ਆਪਣਾ ਜਿਹੜਾ ਵਾਗਾ ਬਾਰਡਰ ਹੈਗਾ ਉਸ ਤੋਂ 2 ਕਿਲੋਮੀਟਰ ਪਹਿਲਾਂ ਇਸਨੇ ਉਹਨਾਂ ਨਾਲ ਬੰਦਿਆਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਮਾਨ ਮੰਗਾਇਆ ਤੇ ਉਹ ਫਿਰ ਇਹ ਸਮਾਨ ਅੱਗੇ ਇਹਨੂੰ ਕਿਹਾ ਅੱਗੇ ਵੇਚਣਾ ਸੀਗਾ ਤੇ ਉਹੀ ਵੇਚਣ ਦੀ ਰਾਜੇ ਦੇ ਵਿੱਚ ਚੌਕ ਦੇ ਉੱਤੇ ਖੜਿਆ ਸੀਗਾ ਤੇ ਉਦੋਂ ਸਾਡੀ ਟੀਮ ਨੇ ਫਿਰ ਇਹਨੂੰ ਰਾਉਂਡ ਅਪ ਕਰਕੇ ਤੇ ਆ ਸਾਰੀ ਰਿਕਵਰੀ ਕੀਤੀ ਇਹੀ ਹੈ ਸਡੇ ਡ੍ਰੋਪ ਦੇ ਨਾਲ ਹੀ ਉਸੇ ਦੀ ਮੰਗਵਾਉਂਦੇ ਸੀਗੇ ਜਾਂ ਕੋਈ ਕੋਈ ਪਾਈਪਲਾਈਨ ਦੀ ਕੋਈ ਰੂਟ ਸਿਸਟਮ ਦੇ ਦਾ ਪਾਕਿਸਤਾਨ ਇਹ ਇਹ ਦੇਖੋ ਬੇਸਿਕਲੀ ਹੁਣ ਆ ਜਿਹੜਾ ਬੰਦਾ ਹੈ ਇਹ ਤੋਂ ਜਿਹੜਾ ਬੰਦਾ ਇਸਨੇ ਤਾਂ ਬੇਸਿਕਲੀ ਇੱਕ ਬੰਦੇ ਤੋਂ ਦਿੱਤੀ ਸੀ ਜਿਹੜਾ ਕਿ ਵਾਗਾ ਬਾਰਡਰ ਤੋਂ ਹੋਰ ਅੱਗੇ 2 ਕਿਲੋਮੀਟਰ ਸੀਗਾ ਹੁਣ ਜਦ ਅਸੀਂ ਉਸ ਬੰਦੇ ਨੂੰ ਫੜਾਂਗੇ ਕਹਾਂ ਤਾਂ ਸਾਨੂੰ ਪਤਾ ਲੱਗੇਗਾ ਕਿ ਉਹਦਾ ਮੈਕੈਨਿਜ਼ਮ ਕੀ ਸੀਗਾ ਉੱਥੋਂ ਐਗਜੈਕਟਲੀ ਮਗਰੋਂ ਫਿਰ ਤੇ ਅਨੇਕੀ ਤੇ ਕਿਹੜੇ ਲਾਈਨ ਕਿਹੜੇ ਸੋਰਸ ਨਾਲ ਲੱਗਦੇ ਜਿਹੜੇ ਜਿਹਨਾਂ ਨੂੰ ਫੇਲ ਕਰਦਾ ਹੋਵੇ ਕੀ ਇਹ ਕਵਾਂਟੀਟੀ ਕਰਦਾ ਸੀ ਇਹ ਜਾਂ ਹੈ ਇਕੱਲੇ ਇਕੱਲੇ ਸਪਲਾਈ ਨਹੀਂ ਇਹ ਜੀ ਦਾ ਇਹ ਛੋਟੇ ਛੋਟੇ ਵੀ ਸਪਲਾਈ ਕਰਦਾ ਸੀਗਾ ਮਤਲਬ ਡਾਇਰੈਕਟ ਵੀ ਵਿੱਚ ਬੰਦੇ ਵੀ ਸੀਗੇ ਜਿਹੜੇ ਗਾਂਹ ਸਪਲਾਈ ਕਰਦੇ ਸੀ ਤੇ ਡਾਇਰੈਕਟ ਵੀ ਕਰਦਾ ਸੀਗਾ ਇਹ ਸਾਰਾ ਕਿਹੜੇ ਕਿਹੜੇ ਉਹ ਬੰਦੇ ਸੀਗੇ ਤੇ ਗਾਂਹ ਕਿੰਨੂੰ ਸਪਲਾਈ ਕਰਦਾ ਸੀਗਾ ਉਹ ਜੀ ਤਫਤੀਸ਼ ਤਫਤੀਸ਼ ਦਾ ਵਿਸ਼ਾ ਉਹ ਵਾਲੇ ਸੀ ਇਨਵੈਸਟੀਗੇਟ ਕਰ ਰਹੇ ਸੀ ਦੇ ਫਿਲਹਾਲ ਤਾਂ ਇਹਦੇ ਵਿੱਚ ਡਰਗਮਨੀ ਤਾਂ ਡਰਗਮਨੀ ਤਾਂ ਫਿਲਹਾਲ ਨਹੀਂ ਅਸੀਂ ਫੜੀਏ ਇਕੱਲਾ ਸਮਾਨ ਟੋਟਲ ਹਿਰੋਇਨ ਜੀ ਆਪਣੇ ਕੋਲ ਹੈਗੀ ਆ 5 ਕਿਲੋ 10 ਗ੍ਰਾਮ ਹੀ ਰੋਇਨਾ ਟੋਟਲ ਜੀ ਇਕੱਲੇ ਹੀ ਜੀ ਇਕੱਲੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਹੋਰ ਵੀ ਬੰਦੇ ਹੈਗੇ ਆ ਪੂਰੇ ਜਿਹੜੇ ਟਰਾਂਜੈਕਸ਼ਨ ਦੇ ਵਿੱਚ ਹਾਲੇ ਆਪਣੇ ਕੋਲ ਇੱਕ ਬੰਦਾ ਕਾਬੂ ਆ ਹੈ ਤੇ ਇੱਕ ਜਿੱਦਾਂ ਮੈਂ ਨਾਂ ਦੱਸਿਆ ਉਹ ਵੀ ਵਿੱਚ ਬੰਦਾ ਫਰਾਰ ਹੈ ਪਹਿਲਾਂ ਵੀ ਹੈਬੋਲ ਥਾਣੇ ਪਰਚਾ ਦਰਜ ਹੈ ਉਹਦੇ ਵਿੱਚ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਹੋਰ ਵੀ ਬੰਦੇ ਜਿਹੜੇ ਹੈਗੇ ਉਹਨਾਂ ਦੇ ਨਾਮ ਸਾਹਮਣੇ ਆਏ ਉਹਨਾਂ ਨੂੰ ਫੜ ਕੇ ਤੁਹਾਡੇ ਸਾਹਮਣੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ ਇਹ ਇੱਕ ਹਿਸਟਰੀ ਕੇਸ ਹੈ ਕਿਦਾਂ ਇਸ ਬੰਦੇ ਦੀ ਅਕਿਊਜ਼ ਦੀ ਆ ਉਹੀ ਮੈਂ ਪਹਿਲੇ ਵੀ ਦੱਸਿਆ ਸੀ ਪਹਿਲਾਂ ਇਸ ਤੇ ਟਿਪਾ ਥਾਣੇ ਪਰਚਾ ਦਰਜ ਹੋਇਆ ਹੈ ਬਾਈ ਦੇ ਵਿੱਚ ਇਹਦੇ ਆਪਣਾ 15 ਗ੍ਰਾਮ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀਗਾ ਉਹ ਫਿਰ ਬਾਈ ਦੇ ਵਿੱਚ ਹੀ ਲੁਧਿਆਣਾ ਜੇਲ੍ਹ ਚੋਂ ਦਸੰਬਰ ਦੇ ਮਹੀਨੇ 'ਚ ਬਾਹਰ ਆਇਆ ਹੈ ਤਦੇ ਇਸਪਾਸ ਕੁਝ ਨਹੀਂ ਆਦੀ ਜੀ ਜਿਹੜਾ ਰੂਡ ਲੰਦਾ ਸੀ ਇਹ ਬੀਸਿਕਲੀ ਜਿਹੜਾ ਬੰਦਾ ਮੈਂ ਦੱਸਿਆ ਨਾ ਸैम ਇਹ ਪਹਿਲਾਂ ਉਸ ਨੂੰ ਚਿੱਟਾ ਖਰੀਦਾ ਰਿਹਾ ਕਿਉਂਕਿ ਆ ਆ ਪੀੜ ਦਾ ਆਦੀ ਸੀਗਾ ਫਿਰ ਹੌਲੀ ਹੌਲੀ ਕਰਕੇ ਜਿਹੜਾ ਬੰਦਾ ਉਹ ਐਡਿਕਟ ਹੁੰਦਾ ਹੈ ਫਿਰ ਉਹਨੂੰ ਪੁਦੀ ਪੂਰਤੀ ਕਰਨ ਦੇ ਲਈ ਫਿਰ ਉਸ ਦੇ ਸੈਮ ਦੇ थ्रू ਗਾਂ ਅੱਗੇ ਬੰਦਿਆਂ ਨਾਲ ਟੱਚ ਆਇਆ ਜਦੋਂ ਸੈਮ ਪਾਸੇ ਹੋ ਗਿਆ ਤੇ ਫਿਰ ਉਹਨਾਂ ਬੰਦਿਆਂ ਨਾਲ ਸਿੱਧੇ ਕਰ ਲਿਆ ਹਾਂਜੀ ਜੋ ਵੀ ਇਹਦੇ ਕੋਲ ਪ੍ਰਾਪਰਟੀਆਂ ਹੈਗੀ ਉਹਨੇ ਸਾਰਿਆਂ ਦੀ ਡਿਟੇਲ ਸਾਡੀ ਜੀ ਟੀਮ ਹੈ ਉਹ ਤਿਆਰ ਕਰ ਰਹੀ ਹੈ ਉਹ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਵੀ ਹੋਏਗਾ ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਂਗੇ ਜੀ ਫ੍ਰੀਜ਼ ਵੀ ਕਰਾਂਗੇ ਸਭ ਨਾਲ ਹੋਰ ਵੀ ਸਾਥੀ ਹੈਗੇ ਇਸ ਤਰ੍ਹਾਂ ਹਾਂਜੀ ਮੈਂ ਉਹ ਹੀ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਦਿਨ ਨਾਲ ਹੋਰ ਵੀ ਸਾਥੀ ਹੈਗੇ ਇਹਦੇ ਵਿੱਚ ਜਿਹਦੇ ਵਿੱਚ ਜਿੱਦਾਂ ਕਿ ਇੱਕ ਨਾਮ ਮੈਂ ਤੁਹਾਨੂੰ ਦੱਸਿਆ ਹੋਰ ਵੀ ਸਾਡੀ ਟੀਮ ਇਹਦੇ ਵਿੱਚ ਵੈਰੀਫਾਈ ਕਰਕੇ ਫਰਦਰ ਡਾਟਾ ਕਰ ਰਹੀ ਹੈ ਤਾਂ ਕਿ ਜਿਸ ਆਉ ਹੋਏ ਨੇ ਕਿ ਇਹ ਜੀ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ ਸੀਗਾ ਇਹਦੀ ਉਮਰ ਕਰੀ 45 ਸਾਲ ਦੀ ਉਮਰ ਤੇ ਫਾਈਨੈਂਸ਼ੀਅਲੀ ਮਤਲਬ ਪੂਰ ਬੈਕਗਰਾਉਂਡ ਤੋਂ ਬਿਲੋਂਗ ਕਰਦਾ ਹੈ ਤੇ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ ਸਰ ਕੋਈ ਸੋਸ਼ਲ ਮੀਡੀਆ ਲਿੰਕ ਤਾਂ ਨਹੀਂ ਇਹ ਜੀ ਇਥੇ ਡੀਲ ਕਰਦੇ ਹੋ ਨੇ ਨਹੀਂ ਫਿਲਹਾਲ ਇਹੋ ਜੀ ਕੋਈ ਗਨ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਨਹੀਂ ਸਰ ਜਿਸ ਜਿਸ ਜੀ ਡਰਪੜੀ ਹੈ ਅਮਾਉਂਟ ਕਿ ਨਹੀਂ ਵੰਦੀ ਇਹ ਜੀ ਆਪਾਂ ਦੇਖੋ ਅਮਾਉਂਟ ਵਾਈਜ਼ ਮੈਂ ਤੁਹਾਨੂੰ ਕੁਆਂਟੀਟੀ ਦੱਸ ਦਿੰਦਾ ਆਪਣੀ ਟੋਟਲ ਕੁਆਂਟੀਟੀ ਹੈ 5 ਕਿਲੋ 10 ਗ੍ਰਾਮ ਕੁਆਂਟੀਟੀ ਹੈ ਠੀਕ ਹੈ ਜੀ ਉਹਦੇ ਇੱਕ ਜਿਹੜਾ ਦਲਜੀਤ ਦਾ ਜਿਹੜਾ ਸ਼ੋਅ ਉਹ ਚਾਹ ਉਹ ਦੇਖੇ ਸ਼ੋਅ ਰੱਦ ਹੋ ਗਿਆ ਉਸ ਤੋਂ ਅੱਗੇ ਦੋਸਤ ਨੂੰ ਇਹ ਸਕਦਾ ਕੋਈ ਬਕਰੇ ਤੌਰ ਤੇ ਦੱਸਾਂਗੇ ਜੀ ਫਿਲਹਾਲ ਜੀ ਮੇਰੇ ਕੋਲ ਕਿਉਂਕਿ ਜਿਸ ਆਪਣਾ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਉਹ ਫਿਰ ਕੋਈ ਹੋਰ ਮੈਟਰ ਤੇ ਬਕਰੇ ਬਕਰੇ ਤਰੀਕੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ ਕੀ ਕੀ ਕਦਮਾਂ ਤੋਂ ਕਿਦਾਂ ਦਾ ਪ੍ਰਬੰਧ ਕੀਤਾ ਗਿਆ ਜੀ ਜੀ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਬਾਕੀ ਜੋ ਵੀ ਇਹਦਾ ਹੋਗਾ ਬਕਰੇ ਤੌਰ ਤੇ ਤੁਹਾਨੂੰ ਅਸੀਂ ਇਤਲਾਾ ਕਰਾਂਗੇ